ਸੋ ਇਹ ਪੱਤਰਕਾਰ ਗੁਰੂ ਅਰਜਨ ਦੇਵ ਧਰਮ ਪ੍ਰਚਾਰਕ ਕਮੇਟੀ ਦੇ ਡਾਇਰੈਕਟਰ ਨੇ ਜੀ। ਕਿੰਨਾ ਸੁਭਾਗਾ ਸਮਾਂ ਬਣਿਆ, ਕਿੰਨੀਆਂ ਸ਼ਖਸੀਅਤਾਂ ਆਪਣੇ ਪਿੰਡ ਪਹੁੰਚੀਆਂ ਨੇ। ਸੋ ਆਪਾਂ ਨੇ ਪਿਆਰ ਨਾਲ ਇਹਨਾਂ ਨੂੰ ਸੁਣਨਾ ਹੈ, ਇਹਨਾਂ ਦੇ ਸੁਣੀਆਂ ਹੋਈਆਂ ਗੱਲਾਂ ਤੇ ਅਮਲ ਕਰਨਾ ਹੈ। ਆਓ ਵੀਰ ਜੀ ਨੂੰ ਬੇਨਤੀ ਹੈ ਜੀ, ਪੰਦਰਾਂ ਤੋਂ ਵੀਹ ਮਿੰਟ ਦੇ ਸਮੇਂ ਦੇ ਵਿੱਚ ਇਹ ਸਾਨੂੰ ਆਪਣਾ ਸਮਾਂ ਦੇਣ। ਉਸ ਤੋਂ ਬਾਅਦ ਆਪਣੇ ਵਿੱਚ ਸੁਕ੍ਰਿਤ ਟਰਸਟ ਲੁਧਿਆਣਾ, ਭਾਈ ਸਰਬਜੀਤ ਸਿੰਘ ਜੀ, ਉਹਨਾਂ ਦੀ ਟੀਮ ਪਹੁੰਚ ਚੁੱਕੀ ਹੈ। ਪੌਣੇ ਇੱਕ ਘੰਟੇ ਦਾ ਉਹਨਾਂ ਦਾ ਸਮਾਂ ਹੈ। ਸੋ ਵੀਰ ਜੀ ਆਪਾਂ ਨੂੰ ਪਿਆਰ ਦੇ ਨਾਲ ਜੀ ਗੁਰੂ ਸਾਹਿਬ ਦੀਆਂ ਵਿਚਾਰਾਂ ਨਾਲ ਜੋੜਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਮ ਸਤਿਕਾਰਯੋਗ ਗੁਰੂ ਰੂਪ ਸਾਜੀ ਨਿਵਾਜੀ ਸਾਧ ਸੰਗਤ ਜੀ, ਕਰੋ ਫਤਿਹ ਪ੍ਰਵਾਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਸਮਾਗਮ ਨੌਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ, ਸ਼ਹੀਦ ਭਾਈ ਮਤੀ ਦਾਸ ਜੀ, ਸ਼ਹੀਦ ਭਾਈ ਸਤੀ ਦਾਸ ਜੀ, ਸ਼ਹੀਦ ਭਾਈ ਦਿਆਲਾ ਜੀ ਦੀ ਤਿੰਨ ਸੌ ਪੰਜਾਹ ਸਾਲਾ ਸ਼ਤਾਬਦੀ ਦਿਵਸ ਆਪਾਂ ਮਨਾ ਰਹੇ ਹਾਂ। ਬਹੁਤ ਸਾਡੇ ਚੰਗੇ ਭਾਗ ਨੇ, ਵੱਡੇ ਭਾਗ ਨੇ ਜੋ ਅੱਜ ਸੰਗਤ ਰੂਪੀ ਦੇ ਵਿੱਚ ਬੈਠ ਕੇ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਬੈਠ ਕੇ ਅੱਜ ਅਸੀਂ ਗੁਰੂ ਸਾਹਿਬ ਜੀ ਦਾ ਇਤਿਹਾਸ ਸਰਵਣ ਕਰ ਰਹੇ ਹਾਂ। ਇੱਥੋਂ ਦੀ ਪ੍ਰਬੰਧਕ ਕਮੇਟੀ ਦੇ ਜਿਹੜੇ ਪ੍ਰਬੰਧ ਨੇ ਬੜੇ ਬਹੁਤ ਹੀ ਸ਼ਲਾਘਾਯੋਗ ਨਜ਼ਰ ਆ ਰਹੇ ਨੇ, ਕਿਉਂਕਿ ਥੋੜ੍ਹਾ ਜਿਹਾ ਆਪਾਂ ਪਿਛੋਕੜ ਵੱਲ ਜੇ ਝਾਤ ਮਾਰੀਏ, ਜੋ ਸਾਡਾ ਅੱਜ ਆਪਾਂ ਤਿੰਨ ਸੌ ਪੰਜਾਹ ਸਾਲਾ ਸ਼ਤਾਬਦੀ ਦਿਵਸ ਮਨਾ ਰਹੇ ਹਾਂ। ਆਪ ਜੀ ਨੇ ਭਾਈ ਗਗਨ ਭੈਣ ਗੀ ਗਗਨਦੀਪ ਕੌਰ ਕੋਲੋਂ ਸਾਰਾ ਇਤਿਹਾਸ ਸਰਵਣ ਕਰਵਾਇਆ, ਸਰਵਣ ਕੀਤਾ। ਸੋ ਗੁਰੂ ਸਾਹਿਬਾਨਾਂ ਨੇ ਕਿਰਪਾ ਕੀਤੀ ਕਿ ਅਸੀਂ ਵੀ ਆਪ ਜੀ ਦੇ ਦਰਸ਼ਨ ਪਰਸਨ ਵਾਸਤੇ ਆਏ ਹਾਂ। ਔਰ ਮੈਂ ਮੈਡਮ ਅਮਨਦੀਪ ਜੀ ਦਾ, ਉਹਨਾਂ ਦੇ ਪਤੀ ਡਾਕਟਰ ਸੁਰਜੀਤ ਜੀ ਦਾ ਵੀ ਧੰਨਵਾਦ ਕਰਦਾ ਔਰ ਇੱਥੋਂ ਦੀ ਪ੍ਰਬੰਧਕ ਕਮੇਟੀ ਦਾ ਵੀ ਧੰਨਵਾਦ ਕਰਦਾ। ਸੋ ਆਓ ਆਪਾਂ ਇਤਿਹਾਸ ਪਿਛੋਕੜ ਦੇਖੀਏ ਕਿ ਜਿਹੜਾ ਇਹ ਐਡਾ ਵੱਡਾ ਸ਼ਹਾਦਤ ਹੋਈ ਹੈ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ, ਉਹਦਾ ਪਿਛੋਕੜ ਕੀ ਜਾਂਦਾ ਹੈ, ਉਹਦੇ ਪਿੱਛੇ ਕੀ ਹੈ। ਇੱਕ ਅਹਿਮਦ ਫੋਰਥ ਬਾਦਸ਼ਾਹ ਹੋਇਆ ਔਰੰਗਜ਼ੇਬ ਦੇ ਨਾਲ, ਜਿਹੜਾ ਮੱਕੇ ਮਦੀਨੇ ਦਾ ਖਲੀਫਾ ਸੀਗਾ। ਮੱਕੇ ਮਦੀਨੇ ਦੇ ਖਲੀਫੇ ਨੂੰ ਕਹਿੰਦੇ ਔਰੰਗਜ਼ੇਬ ਨੇ ਕੁਝ ਤੋਹਫੇ ਭੇਜੇ ਨੇ ਉਹਨੇ ਆਪਣੇ, ਪਰ ਜਿਹੜਾ ਅਹਿਮਦ ਫੋਰ ਸੀ ਬਾਦਸ਼ਾਹ ਸੀ, ਇਹਦੇ ਅੰਦਰ ਮੱਕਾ ਮਦੀਨਾ ਸਾਰਾ ਇਹਦੇ ਰਾਜ ਭਾਗ ਦੇ ਹੇਠਾਂ ਸੀ। ਇਹਨੇ ਔਰੰਗਜ਼ੇਬ ਵੱਲੋਂ ਭੇਜੇ ਜਿਹੜੇ ਤੋਹਫੇ ਸੀ ਉਹ ਪ੍ਰਵਾਨ ਨਹੀਂ ਕੀਤੇ।
ਕਿਉਂ ਨਹੀਂ ਪ੍ਰਵਾਨ ਕੀਤੇ? ਕਹਿੰਦਾ ਔਰੰਗਜ਼ੇਬ, ਤੂੰ ਔਰੰਗਜ਼ੇਬ ਤਖਤ ਤੇ ਤਾਂ ਬੈਠ ਗਿਆ, ਬਾਦਸ਼ਾਹ ਬਣ ਗਿਆ, ਪਰ ਤੂੰ ਇਸਲਾਮ ਧਰਮ ਨੂੰ, ਇਹਨੂੰ ਰਾਸ਼ਟਰ ਧਰਮ ਨਹੀਂ ਬਣਾ ਸਕਿਆ, ਇਸ ਕਰਕੇ ਤੇਰੀ ਤੋਹਫੇ ਕਬੂਲ ਨਹੀਂ ਕੀਤੀ ਜਾ ਸਕਦੀ। ਕਹਿੰਦੀ ਔਰੰਗਜ਼ੇਬ ਇੱਕ ਚਿੱਠੀ ਲਿਖਦਾ, ਕਹਿੰਦਾ ਅਹਿਮਦ ਫੋਰਥ, ਤੂੰ ਮੈਨੂੰ ਥੋੜ੍ਹਾ ਸਮਾਂ ਦੇ, ਮੈਂ ਪੂਰੇ ਹਿੰਦੁਸਤਾਨ ਨੂੰ ਪੂਰਾ ਇਸਲਾਮ ਰਾਸ਼ਟਰ ਬਣਾ ਕੇ ਰੱਖ ਦੇਵਾਂਗਾ। ਉਸ ਤੋਂ ਬਾਅਦ ਕਤਲੋ ਗਾਰਤ ਦਾ ਸਿਲਸਿਲਾ ਸ਼ੁਰੂ ਹੁੰਦਾ ਹੈ। ਸਵਾ ਸਵਾ ਮਣ ਰੋਜ਼ ਔਰੰਗਜ਼ੇਬ ਜੰਜੂ ਲਾਹ ਕੇ ਕਹਿੰਦੇ ਰੋਟੀ ਖਾਂਦਾ ਸੀ। ਹਿੰਦੂਆਂ ਦੇ ਕਤਲ, ਹਰੇਕ ਧਰਮ ਦੇ ਉੱਪਰ ਅੱਤਿਆਚਾਰ, ਮੰਦਰ ਢਾਹ ਦੇਣੇ, ਪਾਠਸ਼ਾਲਾ ਖਤਮ ਕਰ ਦੇਣੀਆਂ, ਔਰ ਇਹਦਾ ਹੰਕਾਰੀ ਰਾਜ ਨੇ ਐਡੀ ਵੱਡੀ ਤਰਥੱਲੀ ਮਚਾ ਦਿੱਤੀ ਕਿ ਕਸ਼ਮੀਰੀ ਪੰਡਤਾਂ ਨੂੰ ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਰਨ ਵਿੱਚ ਆਉਣਾ ਪਿਆ। ਸੋ ਆਪਾਂ ਸੰਖੇਪ ਦੇ ਵਿੱਚ ਲੈ ਕੇ ਜਾਵਾਂਗੇ ਕਿਉਂਕਿ ਇਤਿਹਾਸ ਆਪ ਜੀ ਨੇ ਸਰਵਣ ਕਰ ਚੁੱਕੇ ਹੋ। ਗੁਰੂ ਸਾਹਿਬ ਜੀ ਦੇ ਜਦੋਂ ਸ਼ਰਨ ਵਿੱਚ ਜਾਂਦੇ ਨੇ ਕਸ਼ਮੀਰੀ ਪੰਡਤ, ਉਹ ਆਖਦੇ ਨੇ ਕਿ ਸਾਡਾ ਧਰਮ ਬੜਾ ਖਤਰੇ ਦੇ ਵਿੱਚ ਹੈ। ਤਾਂ ਗੁਰੂ ਸਾਹਿਬ ਜੀ ਭਰੋਸਾ ਦਿੰਦੇ ਨੇ, ਕਹਿੰਦੇ ਕਿਸੇ ਵੀ ਮਨੁੱਖੀ ਅਧਿਕਾਰਾਂ ਦੇ ਉੱਪਰ ਕੋਈ ਉਲੰਘਣਾ ਨਹੀਂ ਹੋਣ ਦਿੱਤੀ ਜਾਵੇਗੀ, ਉਹਨਾਂ ਦੀ ਰੱਖਿਆ ਵਾਸਤੇ ਅਸੀਂ ਆਪਣਾ ਬਲੀਦਾਨ ਦੇਵਾਂਗੇ। ਉਹ ਆਪ ਜੀ ਨੇ ਸਰਵਣ ਕੀਤਾ ਕਿ ਕਿਵੇਂ ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹਾਦਤ ਹੁੰਦੀ ਹੈ, ਭਾਈ ਸਤੀ ਦਾ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਔਰ ਭਾਈ ਦਿਆਲਾ ਜੀ। ਹੁਣ ਸਾਨੂੰ ਇਹਨਾਂ ਸ਼ਹਾਦਤਾਂ ਤੋਂ ਕੀ ਸਿੱਖਿਆ ਔਰ ਕੀ ਸਿੱਖਿਆ ਲੈਣੀ ਹੈ, ਆਪਾਂ ਉਹ 'ਤੇ ਵਿਚਾਰ ਕਰਾਂਗੇ, ਕਿਉਂਕਿ ਆਪ ਜੀ ਦਾ ਨਗਰ ਬੜਾ ਵਡਭਾਗਾ ਹੈ। ਪ੍ਰਬੰਧਕ ਕਮੇਟੀ ਵੱਡੀ ਸੋਹਣੇ ਕਦਮ ਚੁੱਕ ਰਹੀ ਹੈ, ਨੌਜਵਾਨਾਂ ਨੂੰ, ਬੱਚਿਆਂ ਨੂੰ ਸਿੱਖੀ ਸਰੂਪ ਦੇ ਵਿੱਚ ਲਿਆ ਕੇ ਗੁਰੂ ਦੀ ਸਿੱਖਿਆ ਦੇ ਰਹੀ ਹੈ। ਇਹ ਸਭ ਤੋਂ ਵੱਡਾ ਪਰਉਪਕਾਰ ਹੈ ਜਿਹੜੇ ਤੁਹਾਡੇ ਬੱਚਿਆਂ ਨੂੰ ਸੰਭਾਲਣ ਦਾ ਜ਼ਿੰਮਾ ਪ੍ਰਬੰਧਕ ਕਮੇਟੀ ਨਿਭਾ ਰਹੀ ਹੈ। ਔਰ ਜੋ ਇੱਥੋਂ ਪ੍ਰਬੰਧਕ ਕਮੇਟੀ ਨੇ ਇੱਕ ਵੱਡਾ ਉੱਦਮ ਕੀਤਾ ਹੈ ਕਿ ਜਿਹੜੀ ਬਾਬਾ ਫਤਿਹ ਸਿੰਘ ਨੌਜਵਾਨ ਸਭਾ ਬਣਾਈ ਹੈ ਔਰ ਬੱਚਿਆਂ ਨੂੰ ਉਹਦੇ ਵਿੱਚ ਇੱਕ ਉਤਸ਼ਾਹਿਤ ਕੀਤਾ ਹੈ ਕਿ ਉਹ ਵੀ ਗੁਰੂ ਘਰ ਦੇ ਵਿੱਚ ਆ ਕੇ ਆਪਣੀਆਂ ਸੇਵਾ ਦੇ ਸਕਦੇ ਨੇ। ਸੋ ਅਸੀਂ ਕਿੱਥੇ ਤੱਕ ਖੜ੍ਹੇ ਹਾਂ ਪ੍ਰਚਾਰ ਦੇ ਖੇਤਰ ਦੇ ਵਿੱਚ? ਜੇਕਰ ਅਸੀਂ ਬਹੁ ਗਿਣਤੀ ਗੁਰਦੁਆਰਿਆਂ ਵਿੱਚ ਵੇਖੀਏ ਕਿ ਨਾ, ਉੱਥੇ ਨਾ ਤਾਂ ਬੱਚਿਆਂ ਨੂੰ ਗੁਰਮਤਿ ਦੀ ਸਿੱਖਿਆ ਦਿੱਤੀ ਜਾਂਦੀ ਹੈ, ਨਾ ਗੁਰਬਾਣੀ ਦੀ ਸੰਥਿਆ ਦਿੱਤੀ ਜਾਂਦੀ ਹੈ। ਤਕਰੀਬਨ ਸਾਲ ਬੱਧੀ ਇੱਕ ਅੱਧਾ ਪ੍ਰੋਗਰਾਮ ਹੁੰਦਾ ਹੈ, ਗੁਰਦੁਆਰਿਆਂ 'ਤੇ ਕਰੋੜਾਂ ਰੁਪਇਆ ਲੱਗ ਚੁੱਕਿਆ ਹੁੰਦਾ ਹੈ। ਕੋਈ ਗੁਰਮਤਿ ਕੈਂਪ ਨਹੀਂ, ਕੋਈ ਬੱਚਿਆਂ ਵਾਸਤੇ ਕੋਈ ਸਹੂਲਤ ਨਹੀਂ, ਕੋਈ ਬੱਚਿਆਂ ਨੂੰ ਗੁਰਬਾਣੀ ਦੀ ਸੰਥਿਆ ਨਹੀਂ। ਤਕਰੀਬਨ ਕਈ ਗੁਰਦੁਆਰੇ ਬਿਜ਼ਨਸ ਲੈਵਲ ਦੇ ਨਾਲ ਚੱਲਦੇ ਨੇ। ਮਾਫੀ ਚਾਹੁੰਦਾ ਇਸ ਗੱਲ ਦੇ ਉੱਪਰ ਵੀ, ਕਿਉਂਕਿ ਮੈਂ ਇਸ ਚੀਜ਼ ਦੇ ਉੱਪਰ ਅਸੀਂ ਵਿਚਰ ਰਹੇ ਹਾਂ।
ਔਰ ਬੱਚਿਆਂ ਨੂੰ ਗੁਰਦੁਆਰਾ ਤੋਂ ਇੰਨਾ ਦੂਰ ਕੀਤਾ ਜਾਂਦਾ ਹੈ, ਫਿਰ ਉਹ ਗੈਂਗਸਟਰ ਬਣਦੇ ਨੇ, ਨਸ਼ਿਆਂ ਵੱਲ ਜਾਂਦੇ ਨੇ। ਔਰ ਇਹ ਜਿਹੜੀਆਂ ਤਿੰਨ ਸੰਸਥਾਵਾਂ ਸੀਗੀ, ਮਾਤਾ ਪਿਤਾ ਸੀ, ਗੁਰਦੁਆਰੇ ਸੀ, ਸਮਾਜ ਸੀ, ਸਕੂਲ ਸੀ, ਇਹਨਾਂ ਨੇ ਇਹਨਾਂ ਦੀ ਘਾਟ ਤਾਂ ਘਟਣੀ ਸੀ ਬੱਚਿਆਂ ਦੀ, ਪਰ ਗੁਰਦੁਆਰਿਆਂ ਵਿੱਚੋਂ ਮਿਲਣੀ ਸਿੱਖਿਆ ਦੂਰ ਹੋ ਗਈ। ਇੱਕ ਜੇਕਰ ਝਾਤ ਮਾਰ ਜਾਈਏ ਕਿ ਨਾ, ਗੁਰੂ ਤੇਗ ਬਹਾਦਰ ਮਹਾਰਾਜ ਦੀ ਛੋਟੀ ਜਿਹੀ ਜੀਵਨੀ ਹੈ। ਕਹਿੰਦੇ ਬਚਪਨ ਦੇ ਵਿੱਚ ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਪ੍ਰਕਾਸ਼ ਹੁੰਦਾ ਹੈ, ਜਦੋਂ ਪੰਜ ਕੁ ਸਾਲ ਦੇ ਹੁੰਦੇ ਨੇ, ਗੁਰੂ ਹਰਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਵੀ ਬਾਬਾ ਬੁੱਢਾ ਜੀ ਨੂੰ ਬੁਲਾ ਕੇ ਕਹਿੰਦੇ ਵੀ ਇਹਨਾਂ ਨੂੰ ਤੁਸੀਂ ਸਿੱਖਿਆ ਦੇਵੋ। ਬਾਬਾ ਬੁੱਢਾ ਜੀ ਹੱਥ ਜੋੜ ਕੇ ਖੜ੍ਹ ਗਏ, ਕਹਿੰਦੇ ਗੁਰੂ ਸਾਹਿਬ ਜੀ ਤੁਹਾਡੇ ਹੁੰਦੇ ਮੈਂ ਸਿੱਖਿਆ ਦੇਵਾਂ, ਮੇਰੀ ਓਡੀ ਔਕਾਤ ਨਹੀਂ, ਕਿਉਂਕਿ ਇਹ ਤੁਹਾਡੇ ਸ਼ਾਗਿਰਦ ਨੇ, ਤੁਹਾਡੇ ਸਾਹਿਬਜ਼ਾਦੇ ਨੇ, ਮੈਂ ਇਹਨਾਂ ਨੂੰ ਸਿੱਖਿਆ ਨਹੀਂ ਦੇ ਸਕਦਾ, ਮੈਂ ਇੰਨਾ ਕੁਝ ਪੜ੍ਹਿਆ ਲਿਖਿਆ ਨਹੀਂ ਹੋਇਆ। ਤਾਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਕਹਿੰਦੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਤੋਂ ਲੈ ਕੇ ਜੋ ਤੁਸੀਂ ਹੁਣ ਤੱਕ ਸਿੱਖਿਆ ਕਿ ਨਾ, ਉਹ ਮੇਰੇ ਗੁਰੂ ਮੇਰੇ ਤੇਗ ਬਹਾਦਰ ਨੂੰ ਸਿਖਾ ਦੇਵੋ। ਫਿਰ ਗੁਰੂ ਬਾਬਾ ਬੁੱਢਾ ਜੀ ਨੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਪਹਿਲਾਂ ਕੀ ਸਿਖਾਇਆ ਜੀ? ਪੈਂਤੀ ਗੁਰਮੁਖੀ ਸਿਖਾਈ। ਹੁਣ ਸਾਡੇ ਸਕੂਲਾਂ ਵਿੱਚ ਗੁਰਮੁਖੀ ਗਾਇਬ ਹੋ ਗਈ, ਸਾਡੇ ਗੁਰਦੁਆਰਿਆਂ ਵਿੱਚੋਂ ਗੁਰਮੁਖੀ ਗਾਇਬ ਹੋ ਗਈ, ਕੌਣ ਸਿਖਾਊਗਾ? ਅਸੀਂ ਆਪਣੇ ਬੱਚਿਆਂ ਨੂੰ ਕਨਵੈਂਟ ਸਕੂਲਾਂ ਦੇ ਵਿੱਚ ਪਾ ਦਿੱਤਾ, ਇੰਗਲਿਸ਼ ਸਿਖਾ ਦਿੱਤੀ, ਪਰ ਜਿਹੜੇ ਗੁਰੂ ਗ੍ਰੰਥ ਸਾਹਿਬ ਬਾਣੀ ਹੈ ਕਿ ਨਾ, ਉਹ ਗੁਰਮੁਖੀ ਦੇ ਵਿੱਚ ਲਿਖੀ ਹੋਈ ਹੈ। ਫਿਰ ਸਾਨੂੰ ਨਹੀਂ ਪੜ੍ਹਨੇ ਆਉਂਦਾ ਵੀ ਮਹੱਲਾ ਪਹਿਲਾ ਕਿਹੜਾ, ਮਹੱਲਾ ਦੂਜਾ ਕਿਹੜਾ, ਮਹੱਲਾ ਤੀਜਾ ਕਿਹੜਾ, ਇਹ ਤਾਂ ਅਸੀਂ ਪੜ੍ਹਿਆ ਹੀ ਨਹੀਂ ਗਾ। ਸਾਨੂੰ ਕਿਵੇਂ ਪਤਾ ਲੱਗੇਗਾ ਵੀ ਕਿਹੜੇ ਗੁਰੂ ਸਾਹਿਬਾਨ ਦਾ ਅੱਜ ਵਾਕ ਆਇਆ, ਕਿਹੜੇ ਗੁਰੂ ਸਾਹਿਬਾਨ ਦੀ ਅੱਜ ਬਾਣੀ ਪੜ੍ਹੀ ਗਈ ਹੈ। ਇਹ ਜਿਹੜੇ ਸਾਡੀਆਂ ਘਾਟਾਂ ਨੇ ਗੁਰਦੁਆਰਾ ਸਾਹਿਬਾਨ ਦੇ ਵਿੱਚ, ਸਾਨੂੰ ਕੁਝ ਟੀਚੇ ਮੱਥਣੇ ਪੈਣਗੇ। ਇਤਿਹਾਸ ਤੁਹਾਨੂੰ ਮੇਰੇ ਤੋਂ ਪਹਿਲਾਂ ਸੁਣਾ ਚੁੱਕੇ ਨੇ, ਮੈਂ ਇਤਿਹਾਸ ਵੱਲ ਨਹੀਂ ਗਿਆ। ਜੋ ਕਮੀਆਂ ਨੇ ਉਹਨਾਂ ਨੂੰ ਆਪਾਂ ਨੇ ਸੁਹਿਰਦ ਕਰਨਾ ਹੈ, ਚੰਗਾ ਬਣਾਉਣਾ ਹੈ। ਗੁਰਦੁਆਰਿਆਂ ਦੇ ਵਿੱਚ ਕਿਹੋ ਜਿਹੇ ਪ੍ਰਬੰਧ ਹੋਣੇ ਚਾਹੀਦੇ ਨੇ? ਜੇ ਪ੍ਰਬੰਧ ਕਮੇਟੀ ਬਣਦੀ ਹੈ ਤਾਂ ਉਹਦੇ ਵਿੱਚ ਟੋਟਲ ਅੰਮ੍ਰਿਤਧਾਰੀ ਸਾਰੇ ਵੀਰ ਭੈਣ ਹੋਣੇ ਚਾਹੀਦੇ ਨੇ। ਦੂਸਰਾ, ਉਹਨਾਂ ਨੂੰ ਗੁਰਮਤਿ ਦਾ ਗਿਆਨ ਹੋਣਾ ਚਾਹੀਦਾ। ਹੁਣ ਜੇਕਰ ਸਕੂਲ ਦਾ ਪ੍ਰਿੰਸੀਪਲ ਰੱਖਣਾ ਹੋਵੇ ਜਾਂ ਟੀਚਰ ਰੱਖਣਾ ਹੋਵੇ, ਫਿਰ ਆਪਾਂ ਪਹਿਲਾਂ ਕੀ ਕਹਿੰਦੇ ਆ ਵੀ ਇਹ ਮੈਥ ਦੀ ਇਹਦੀ ਐਮ ਏ ਹੋਣੀ ਚਾਹੀਦੀ ਹੈ, ਇਹਦੀ ਪੀ ਐਚ ਡੀ ਹੋਣੀ ਚਾਹੀਦੀ ਹੈ, ਇਹ ਤਾਂ ਜਾ ਕੇ ਸਾਡੇ ਬੱਚਿਆਂ ਨੂੰ ਸਿੱਖਿਆ ਦੇ ਸਕਦਾ। ਇਹ ਤਾਂ ਆਪਾਂ ਗੱਲ ਮੰਨਦੇ ਹਾਂ ਕਿ ਨਾ? ਹੁਣ ਜੇਕਰ ਸਾਡੇ ਬੱਚਿਆਂ ਨੂੰ ਗੁਰਮੁਖੀ ਨਹੀਂ ਅਸੀਂ ਸਿਖਾਵਾਂਗੇ, ਗੁਰਮਤਿ ਨਹੀਂ ਸਿਖਾਵਾਂਗੇ, ਫਿਰ ਕਿੱਥੇ ਜਾਣਗੇ ਉਹ?
ਫਿਰ ਤਾਂ ਜਾਂ ਤਾਂ ਠੇਕਿਆਂ ਤੇ ਜਾਣਗੇ ਜਾਂ ਨਸ਼ਿਆਂ ਵੱਲ ਜਾਣਗੇ ਜਾਂ ਪੁਲਿਸ ਉਹਨਾਂ ਦਾ ਗੈਂਗਸਟਰ ਕਹਿ ਕੇ ਉਹਨਾਂ ਦਾ ਐਨਕਾਊਂਟਰ ਕਰ ਦੇਵੇਗੀ। ਅੱਜ ਸਾਡੀ ਤਰਾਸਦੀ ਹੈ ਇਹ ਬਹੁਤ ਵੱਡੀ ਕਿ ਜਿੰਨੇ ਵੀ ਗੈਂਗਸਟਰ ਬਣਦੇ ਨੇ, ਸਾਡੇ ਪਿੰਡਾਂ ਦੇ ਨੌਜਵਾਨ ਬਣਦੇ ਨੇ, ਔਰ ਪਿੰਡਾਂ ਦੇ ਨੌਜਵਾਨਾਂ ਵਿੱਚ ਜਿਹੜੀ ਗੁਰਦੁਆਰਿਆਂ ਵਿੱਚੋਂ ਸਿੱਖਿਆ ਮਿਲਣੀ ਸੀ, ਉਹ ਮਿਲਣੀ ਬੰਦ ਹੋ ਗਈ। ਨਾ ਗੁਰਮਤਿ ਕਲਾਸ ਹੈ, ਨਾ ਕੀਰਤਨ ਦੀ ਕਲਾਸ ਹੈ, ਨਾ ਗੁਰਬਾਣੀ ਦੀ ਸੰਥਿਆ ਹੈ। ਫਿਰ ਅਸੀਂ ਸਾਲ ਦੇ ਵਿੱਚ ਇੱਕ ਪ੍ਰੋਗਰਾਮ ਬਣਾ ਕੇ ਕਹਿ ਦਿੰਦੇ ਹਾਂ ਵੀ ਅਸੀਂ ਬਹੁਤ ਵੱਡਾ ਪਰਉਪਕਾਰ ਕਰ ਦਿੱਤਾ, ਗੁਰੂ ਨੂੰ ਖੁਸ਼ੀ ਦੇ ਦਿੱਤੀ, ਗੁਰੂ ਦੀ ਖੁਸ਼ੀ ਲੈ ਲਈ। ਸੋ ਸਾਨੂੰ ਕੁਝ ਯਤਨ ਕਰਨੇ ਪੈਣਗੇ। ਮੈਂ ਇੱਥੋਂ ਦੀ ਪ੍ਰਬੰਧਕ ਕਮੇਟੀ ਨੂੰ ਵੀ ਬੇਨਤੀ ਕਰਕੇ ਜਾਵਾਂਗਾ ਕਿ ਜੇਕਰ ਸਮਾਜ ਸੁਧਾਰ ਦੇ ਕੰਮ ਕਰਨੇ ਨੇ ਨਾ, ਤਾਂ ਪਹਿਲਾਂ ਆਪ ਸਮਾਜਿਕ ਸੁਧਾਰ ਬਣੋ। ਜੇ ਗੁਰਮਤਿ ਸਿੱਖਿਆ ਦੇਣੀ ਹੈ ਤਾਂ ਆਪ ਗੁਰਮਤਿ ਬਣੋ। ਹੁਣ ਸਾਡੇ ਮਾਤਾ ਗੁਜਰ ਕੌਰ ਜੀ ਸਭ ਤੋਂ ਵੱਡੇ, ਜਿਨ੍ਹਾਂ ਨੇ ਸਾਰੀਆਂ ਸ਼ਹਾਦਤਾਂ ਆਪਣੇ ਅੱਖੀਂ ਡਿੱਠੀਆਂ, ਆਪਣੇ ਪਿਤਾ ਆਪਣੇ ਪਿਤ ਪਤੀ ਨੂੰ ਸ਼ਹਾਦਤ ਬਾਰੇ ਭੇਜਿਆ, ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹਾਦਤ ਬਾਰੇ ਭੇਜਿਆ। ਹੁਣ ਮਾਤਾ ਗੁਜਰ ਕੌਰ ਵੱਲ ਤੋਂ ਕੋਈ ਵੱਡੀ ਦੇਵੀ ਹੋ ਨਹੀਂ ਸਕਦੀ। ਫਿਰ ਅਸੀਂ ਕਿਹੜੀਆਂ ਦੇਵੀਆਂ ਦੀ ਪੂਜਾ ਕਰਦੇ ਹਾਂ? ਆ ਭੈਣਾਂ ਬੈਠੀਆਂ ਨੇ, ਮੈਂ ਜਦੋਂ ਕਰਵਾ ਚੌਥ ਆ ਜਾਂਦਾ ਫਿਰ ਕਿਹਦੀ ਦੇਵੀ ਦੀ ਪੂਜਾ ਕਰਦੇ ਨੇ ਜੀ? ਕਿੰਨੀਆਂ ਭੈਣਾਂ ਨੇ ਜਿਹੜੇ ਦੇਵੀ ਦੀ ਪੂਜਾ ਕਰਦੀਆਂ ਨੇ, ਜਿਹੜੇ ਕਰਵਾ ਚੌਥ ਰੱਖਦੀਆਂ ਨੇ? ਹੱਥ ਖੜਾ ਕਰਿਓ। ਨਹੀਂ ਕਰਨਾ ਹੱਥ ਖੜਾ। ਉਹ ਜਿਹੜੀ ਦੇਵੀ ਨੂੰ ਜਾਣਦੇ ਨਹੀਂ, ਉਹਦੀ ਪੂਜਾ ਕਰਦੇ ਆ। ਜਿਹੜੀ ਦੇਵੀ ਨੇ ਸਾਡੇ ਉੱਪਰੋਂ ਆਪਣਾ ਪਤੀ ਵਾਰ ਦਿੱਤਾ, ਆਪਣੇ ਪੋਤਰੇ ਵਾਰ ਦਿੱਤੇ, ਉਸ ਦੇਵੀ ਨੂੰ ਤਾਂ ਕਦੇ ਪੂਜਿਆ ਹੀ ਨਹੀਂ। ਵਰਤ ਪੂਜਾ ਕਰਦੇ ਹੋਗੇ ਨਾ ਸਾਰੇ। ਹੁਣ ਉਹ ਦੇਵੀ ਤਾਂ ਪੂਜੀ ਨਹੀਂ, ਮਾਤਾ ਗੁਜਰ ਕੌਰ ਨੂੰ ਤਾਂ ਕਦੇ ਯਾਦ ਹੀ ਨਹੀਂ ਕੀਤਾ। ਬਹੁਤ ਵੱਡੀ ਘਾਟ ਆ ਸਾਡੇ ਵਿੱਚ। ਅੱਜ ਵੀ ਸਾਨੂੰ ਸੋਝੀ ਮਿਲਦੀ ਆ, ਗੁਰੂ ਗ੍ਰੰਥ ਸਾਹਿਬ ਜੀ ਸਾਨੂੰ ਸੋਝੀ ਦਿੰਦੇ ਨੇ। ਪ੍ਰਬੰਧਕ ਕਮੇਟੀ ਸਾਨੂੰ ਜਿਹੜੇ ਅੱਜ ਦੇ ਉਪਰਾਲੇ ਨੇ, ਬਹੁਤ ਵਧੀਆ ਉਪਰਾਲੇ ਨੇ, ਮੈਂ ਇਹਨਾਂ ਦੀ ਸ਼ਲਾਘਾ ਕਰਦਾ। ਔਰ ਭੈਣ ਅਮਨਦੀਪ ਜੀ ਜੋ ਸਮਾਜ ਸੇਵਾ ਨੂੰ ਵੀ ਸਮਰਪਿਤ ਨੇ, ਧਰਮ ਦੇ ਖੇਤਰ 'ਚ ਵੀ ਸਮਰਪਿਤ ਨੇ, ਇਹਦਾ ਪਰਿਵਾਰ ਪੂਰਾ ਸਮਰਪਿਤ ਹੈ। ਜਿਹੜੀ ਨੌਜਵਾਨ ਬੱਚਿਆਂ ਦੀ ਅੱਜ ਕੱਲ੍ਹ ਇੱਥੇ ਸੁਸਾਇਟੀ ਬਣਾਈ ਹੈ, ਨੌਜਵਾਨ ਸਭਾ ਬਣਾਈ ਹੈ, ਉਹ ਮੈਂ ਜਦੋਂ ਸਾਡੇ ਸੈਕਟਰੀ ਸਾਹਿਬ ਨੂੰ ਦੱਸਿਆ ਕਿ ਜਦੋਂ ਸਾਡਾ ਮਨ ਪਸੀਜ ਗਿਆ ਕਿ ਆਹ ਨੌਜਵਾਨ ਬੱਚਿਆਂ ਨੂੰ ਜਿਹੜਾ ਸੰਭਾਲਣਾ ਸੀਗਾ ਨਾ, ਕਈ ਪਿੰਡਾਂ 'ਚ ਚਲੀ ਜਾਓ, ਸਾਡੇ ਪਿੰਡਾਂ ਦੇ ਵਿੱਚ ਬੱਚਿਆਂ ਦੇ ਸਿਰਾਂ ਦੇ ਉੱਪਰ ਕੇਸ ਨਹੀਂ ਹੈਗੇ, ਕੇਸਕੀਆਂ ਨਹੀਂ ਹੈਗੀਆਂ। ਇਹ ਕਿਤੇ ਕਿਤੇ ਨੇ, ਕਿੱਥੇ? ਜਿੱਥੇ ਲੋਕ ਜਾਗਰੂਕ ਬੈਠੇ ਨੇ, ਜਿੱਥੇ ਕੋਈ ਗੁਰਮਤੀ ਬੈਠਾ ਹੈ, ਜਿਨ੍ਹਾਂ ਦੇ ਪ੍ਰਬੰਧ ਸਹੀ ਢੰਗਾਂ ਦੇ ਹੱਥ ਨੇ ਗੁਰਦੁਆਰਿਆਂ ਦੇ। ਨਹੀਂ ਤਾਂ ਸਾਡੇ ਪ੍ਰਬੰਧਕਾਂ ਦੇ ਜਿਹੜੇ ਗੁਰਦੁਆਰਿਆਂ ਦੇ ਪ੍ਰਬੰਧ ਨੇ, ਇਹੋ ਜਿਹੇ ਬੰਦਿਆਂ ਦੇ ਹੱਥ ਨੇ ਜਿਹੜੇ ਗੁਰਦੁਆਰੇ ਮੱਥਾ ਘੱਟ ਟੇਕਦੇ ਨੇ, ਜਾ ਕੇ ਡੇਰਿਆਂ ਤੇ, ਕਬਰਾਂ ਤੇ, ਮੜੀਆਂ ਤੇ, ਮਸਾਣਾਂ ਤੇ ਜਾ ਕੇ ਮੱਥੇ ਟੇਕਦੇ ਨੇ। ਉਹ ਫਿਰ ਪ੍ਰਧਾਨ ਬਣੇ ਹੁੰਦੇ ਨੇ। ਕਿਉਂਕਿ ਅਸੀਂ ਜਦੋਂ ਸਮਾਜ ਦੇ ਵਿੱਚ ਗੁਜ਼ਰਦੇ ਹਾਂ, ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ।
ਵਿਦਵਾਨ ਸਾਡੇ ਕੋਲ ਪਹਿਲਾਂ ਬੋਲ ਕੇ ਗਏ ਨੇ। ਇੱਕ ਇੱਕ ਤੁਕ, ਇੱਕ ਇੱਕ ਇਤਿਹਾਸ ਦਾ ਪੰਨਾ ਤੁਹਾਡੇ ਸਾਹਮਣੇ ਫਰੋਲ।